ਸੇ ਜੰਤ ਭਏ ਹਰੀਆਵਲੇ। ਜਿਨੀ ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣਹੁ ਸੰਤਹੁ, ਸ਼ਬਦ ਧਰਹੁ ਪਿਆਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਕਿਹੜੀ ਜਗ੍ਹਾ ਤੋਂ ਆਏ ਜੀ?
ਮਖੂ ਤੋਂ।
ਕੀ ਕਹਿਣਾ ਚਾਹੋਗੇ, ਅੱਜ ਗੁਰਪੁਰਬ ਮੌਕੇ ਦਰਬਾਰ ਸਾਹਿਬ ਮੱਥਾ ਟੇਕਿਆ, ਆਤਿਸ਼ਬਾਜ਼ੀ ਦੇਖੀ?
ਹਾਂਜੀ, ਅੱਜ ਗੁਰੂ ਅੰਗਦ ਦੇਵ ਜੀ ਦਾ ਗੁਰਪੁਰਬ ਸੀ ਤੇ ਮੈਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ। ਬਾਅਦ 'ਚੋਂ ਫਿਰ ਅਰਦਾਸ ਹੋ ਗਈ ਤੇ ਬਾਅਦ 'ਚੋਂ ਆਤਿਸ਼ਬਾਜ਼ੀ ਦੇ ਨਜ਼ਾਰੇ ਵੇਖੇ। ਤੇ ਮੈਂ ਹੋਰ ਵੀ ਸੰਗਤਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਹਰ ਗੁਰਪੁਰਬ ਦੇ ਮੌਕੇ ਉੱਤੇ ਇੱਥੇ ਆਣ ਕੇ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਤੇ ਸਿੰਘ ਸਜਣ।
ਕੀ ਲੱਗਦਾ, ਇਸ ਤਰ੍ਹਾਂ ਦਾ ਨਜ਼ਾਰਾ ਕਿਤੇ ਵੇਖਿਆ ਹੋਰ ਕਿਸੇ ਜਗ੍ਹਾ ਤੇ?
ਨਹੀਂ, ਨਹੀਂ, ਇਸ ਥਾਂ ਦਾ ਆਨੰਦ ਕਿਸੇ ਵੀ ਥਾਂ ਤੇ ਨਹੀਂ ਹੈਗਾ।
ਇਕੱਲੇ ਆਏ ਹੋ ਕਿ ਪਰਿਵਾਰ ਦੇ ਨਾਲ ਆਏ ਹੋ?
ਨਹੀਂ, ਅੱਜ ਮੈਂ ਇਕੱਲਾ ਆਇਆ, ਸਗੋਂ ਮੈਂ ਪਰਿਵਾਰ ਵਾਲਿਆਂ ਨੂੰ ਵੀ ਕਹਾਂਗਾ ਕਿ ਹਰ ਗੁਰਪੁਰਬ ਦੇ ਮੌਕੇ ਤੇ ਆਪਾਂ ਸਾਰੇ ਪਰਿਵਾਰ ਦਰਬਾਰ ਸਾਹਿਬ ਵਿੱਚ ਆ ਜਾਈਏ।
ਸਰ ਜੀ, ਆਪਣਾ ਨਾਮ ਦੱਸ ਕੇ ਅੱਜ ਗੁਰਪੁਰਬ ਸੀ, ਤੁਸੀਂ ਵੀ ਇੱਥੇ ਪਹੁੰਚੇ, ਦੀਪਮਾਲਾ ਕੀਤੀ, ਕੀ ਕਹਿਣਾ?
ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਮੀਤ ਸਿੰਘ ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਵਾਲੇ, ਜੋ ਪੰਥ ਦੇ ਵਿੱਚ ਵਿਚਰ ਕੇ ਸੇਵਾਵਾਂ ਨਿਭਾਦੀਆਂ ਨੇ ਕਵੀਸ਼ਰੀ ਵਿੱਚ, ਜੋ ਕਵੀਸ਼ਰੀ ਵਾਰਾਂ ਰਾਹੀਂ, ਢਾਡੀ ਵਾਰਾਂ ਰਾਹੀਂ ਜੋ ਸੰਗਤਾਂ ਦੀ ਸੇਵਾ ਕਰੀਦੀ ਗੁਰ ਇਤਿਹਾਸ ਦੀ। ਅੱਜ ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇ ਦੂਜੀ ਜੋਤ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਸਤਿਕਾਰ ਸਹਿਤ ਮਨਾਇਆ ਗਿਆ। ਸੋ ਸਾਰੀ ਸੰਗਤਾਂ ਨੂੰ ਗੁਰੂ ਅੰਗਦ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ, ਗੁਰਪੁਰਬ ਦੀ ਲੱਖ ਲੱਖ ਬੇਅੰਤ ਬੇਅੰਤ ਮੁਬਾਰਕ ਹੋਣ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਤਿਨ ਧੰਨ ਜਨੇ ਦੀ ਮਾਉ ਆਏ ਸਭ ਸੇ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਪ੍ਰਕਾਸ਼ ਹੈ, ਜਨਮ ਹੈ, ਉਹ ਮੁਕਤਸਰ ਦੀ ਧਰਤੀ ਤੇ ਹੋਇਆ, ਮੱਤੇ ਦੀ ਸਰਾਂ ਜੋ ਸਤਿਗੁਰੂ ਜੀ ਦੇ। ਸੋ ਬਾਬਾ ਫੇਰੂਮਲ ਜੀ ਦੇ ਘਰ ਅਤੇ ਮਾਤਾ ਦਇਆ ਕੌਰ ਜੀ ਨੂੰ ਕੁੱਖ ਨੂੰ ਸ਼ਹਿਨਸ਼ਾਹ ਭਾ ਲਾ ਕੇ ਇਸ ਦੁਨੀਆ ਵਿੱਚ ਆਏ ਤੇ ਗੁਰੂ ਅੰਗਦ ਦੇਵ ਜੀ ਨੇ ਸੇਵਾ ਦੇ ਪੁੰਨ ਜਿੱਥੇ ਘਾਏ ਗਏ, ਉਹਨਾਂ ਦੇ ਘਰ ਵਾਲੀ ਮਾਤਾ ਖੀਵੀ ਜੀ ਨੇ ਉਹਨਾਂ ਨੇ ਲੰਗਰ ਦੀ ਪਰੰਪਰਾ ਜਿਹੜੀ ਸਟਾਰਟ ਕੀਤੀ ਸੀ ਤੇ ਜੋ ਮੱਲ ਅਖਾੜਾ ਵੀ ਗੁਰੂ ਅੰਗਦ ਦੇਵ ਜੀ ਨੇ ਰਚਾਇਆ ਤੇ ਲਿਪੀ ਬੋਲੀ ਗੁਰਮੁਖੀ ਭਾਸ਼ਾ। ਜੇ ਅਸੀਂ ਗੁਰਮੁਖੀ ਭਾਸ਼ਾ ਊੜਾ ਐੜਾ ਈੜੀ ਸੱਸਾ ਜੋ ਪੰਜਾਬੀ ਨੂੰ ਭੁੱਲ ਕੇ ਅੰਗਰੇਜ਼ੀ ਬੋਲਦੇ ਜਾ ਰਹੇ ਹਾਂ। ਸੋ ਸਾਨੂੰ ਆਪਣੇ ਪੰਜਾਬੀ ਹੋਣ ਦਾ ਮਾਣ ਤਾਂ ਹੀ ਹੈ, ਅਸੀਂ ਆਪਣੇ ਪੰਜਾਬੀ ਵਿਰਸੇ ਨਾਲ ਜੁੜਾਂਗੇ, ਪੰਜਾਬੀ ਸੱਭਿਆਚਾਰ ਨਾਲ ਜੁੜਾਂਗੇ, ਚੰਗੀ ਸੰਗਤ ਕਰਾਂਗੇ। ਸੋ ਫਤਿਹ ਕਰੋ ਪ੍ਰਵਾਨ ਗੱਜ ਕੇ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਉਹ ਆਤਿਸ਼ਬਾਜ਼ੀ ਜਿਹੜੀ ਬਹੁਤ ਵਧੀਆ ਹੋਈ, ਸੁੰਦਰ ਨੂੰ ਜੋ ਅਲੌਕਿਕ ਆਤਿਸ਼ਬਾਜ਼ੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤੀ ਗਈ, ਦੀਪਮਾਲਾ ਹੋਈ, ਸੰਗਤਾਂ ਦੂਰ ਦੁਰਾਡੇ ਤੋਂ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਪੁੱਜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੂਸਰੇ ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਅਵਤਾਰ ਗੁਰਪੁਰਬ ਹੈ, ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਪਹਿਲਾ ਨਾਂ ਇਹਨਾਂ ਦਾ ਭਾਈ ਲਹਿਣਾ ਸੀਗਾ, ਫਿਰ ਗੁਰੂ ਨਾਨਕ ਸਾਹਿਬ ਦੀ ਸ਼ਰਨ ਚ ਆਏ ਕਰਤਾਰਪੁਰ ਸਾਹਿਬ। ਹਾਂਜੀ, ਤੇ ਫਿਰ ਲਹਿਣੇ ਤੇ ਗੁਰੂ ਨਾਨਕ ਸਾਹਿਬ ਆਂਦੇ ਵੀ ਅਸੀਂ ਦੇਣਾ। ਹਾਂਜੀ, ਫਿਰ ਗੁਰੂ ਅੰਗਦ ਦੇਵ ਸਾਹਿਬ ਜੀ ਇਹਨਾਂ ਦਾ ਨਾਂ ਹੋਇਆ। ਹਾਂਜੀ, ਫਿਰ ਬੜੀ ਕਠਿਨ ਘਾਲਣਾ ਕੀਤੀ, ਬਾਬਾ ਬੁੱਢਾ ਸਾਹਿਬ ਦੀ ਬੜੀ ਕਠਿਨ ਘਾਲਣਾ ਸੀ, ਪਰ ਇੱਕੋ ਜਾਣੇ ਨੇ ਨੂੰ ਮਿਲਣੀ ਸੀ। ਹਾਂਜੀ, ਉਹ ਵੀ ਬਰਾਬਰ ਤੇ ਸੀਟ ਤੇ ਇੱਕੋ ਨੂੰ ਮਿਲਣੀ। ਹਾਂਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਾਰੀ ਸੰਗਤ ਨੂੰ ਵਧਾਈ ਹੋਵੇ ਜੀ।
ਆਤਿਸ਼ਬਾਜ਼ੀ ਹੋਈ ਹੈ ਜੀ, ਕਿਸ ਤਰ੍ਹਾਂ ਦਾ ਨਜ਼ਾਰਾ ਸੀਗਾ ਜੀ?
ਬਹੁਤ ਵਧੀਆ ਜੀ, ਗੁਰੂ ਸਾਹਿਬ ਦੇ ਹੋਣੀ ਚਾਹੀਦੀ ਆ, ਗੁਰੂ ਦੇ ਨਹੀਂ ਹੋਣੀ ਫਿਰ ਕਿੱਥੇ ਹੋਣੀ ਜੀ?
ਕੀ ਲੱਗਦਾ ਹੈ ਇਸ ਤਰ੍ਹਾਂ ਦਾ ਜੀ ਜੀ, ਇਸ ਤਰ੍ਹਾਂ ਦਾ ਨਜ਼ਾਰਾ ਕਿਸੇ ਜਗ੍ਹਾ ਤੇ ਨਹੀਂ ਵੇਖਣ ਨੂੰ ਮਿਲਦਾ, ਕੀ ਕਹਿਣਾ ਚਾਹੋਗੇ?
ਦੀਨ ਦੁਨੀਆ ਦੇ ਮਾਲਕ ਆ ਜੀ। ਕਿੱਥੇ ਸਭੇ ਧਾਮ ਨਹੀਂ ਦੂਜੇ ਹੈਗਾ ਜੀ, ਆਕਾਸ਼ ਪਤਾਲ ਕਿਤੇ ਨਹੀਂ ਹੈਗਾ, ਧਰਤੀ ਦੇ ਹਰਿਮੰਦਰ ਸਾਹਿਬ ਵੀ ਕਿਤੇ ਨਹੀਂ ਹੈਗਾ, ਨਾ ਅਕਾਲ ਤਖਤ ਸਾਹਿਬ ਵੀ ਹੈਗਾ। ਹਾਂਜੀ, ਨਹੀਂ
ਕੀ ਸਮਝਦੇ ਹੋ ਕਿ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਕਿਉਂਕਿ ਸੇਵਾ ਦੇ ਪੁੰਜ ਸੀਗੇ, ਬਾਣੀ ਦੇ ਦਾਨੀ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਨੌਜਵਾਨਾਂ ਨੂੰ ਵੇਖੋ ਜੀ, ਉਹ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ, ਬਾਣੀ ਦੇ ਬਾਣੇ ਨਾਲ ਜੁੜਨਾ ਚਾਹੀਦਾ।
ਸਾਹਮਣੇ
ਜਿਹੜੀ ਗੁਰੂ ਅੰਗਦ ਦੇਵ ਜੀ ਨੇ ਊੜਾ ਐੜਾ ਸਾਰਾ ਕੀਤਾ ਖਡੂਰ ਸਾਹਿਬ, ਪਾਣੀ ਤੇ ਬਾਣੀ, ਪਾਣੀ ਤੋਂ ਬਹੁਤ ਦੂਰ ਚੱਲ ਗਏ ਆਪਾਂ। ਜਦੋਂ ਬਾਣੀ ਹੋਊਗੀ ਅੰਦਰ ਜਾਏਗੀ ਨਾ, ਫਿਰ ਉਹ ਅੰਦਰੋਂ ਸੱਚ ਬੋਲੂਗਾ, ਤੇ ਜਦੋਂ ਸੱਚ ਬੋਲੂਗਾ ਫਿਰ ਸੱਚ ਤੇ ਪਹਿਰਾ ਹੋਊਗਾ ਸਾਰਾ। ਸੱਚ ਦੀ ਗੱਲ ਹੈ, ਕੂੜ ਨੂੰ ਫੁੱਟੇ ਨਾਨਕਾ ਓੜਕ ਸੱਚ ਰਹੇ। ਗੁਰੂ ਅੰਗਦ ਦੇਵ ਜੀ ਦਾ ਆਸਾ ਦੀ ਵਾਰ ਦੇ ਵਿੱਚ। ਹਾਂਜੀ, ਉਹ ਆਪ ਗੁਰੂ ਨਾਨਕ ਹੀ ਆ ਜੀ, ਅਸੀਂ ਕੀ ਕਹਿ ਸਕਦੇ, ਕੁਝ ਨਹੀਂ।
ਠੀਕ, ਹਾਂਜੀ, ਧੰਨਵਾਦ, ਧੰਨਵਾਦ।
ਥੋੜਾ ਪਿੱਛੇ ਨੂੰ ਆ ਜਾਓ।
ਹਾਂਜੀ।
ਲੈ।